ਮੇਰੇ ਨਾਲ ਤੁਰਿਆ ਕਾਹਤੋਂ ਆਉਂਦਾ ਤੂੰ? ਆਇਆ। ਬਈ ਮੈਂ ਪਾਣੀ ਦੀ ਬੋਤਲ ਲੈਣ ਗਿਆ ਸੀ, ਮੈਂ ਨਾਲ ਤੁਰਿਆ ਹੀ ਆਉਂਦਾ ਇਹ। ਆਇਆ ਆਇਆ ਹੁਣ, ਆਇਆ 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 ਆਇਆ। ਕੀ ਗੱਲ ਆ ਬਾਈ? ਬੰਦਾ ਜੇ ਚਾਹਵੇ ਨਾ ਕੀ ਨਹੀਂ ਕਰ ਸਕਦਾ। ਇਹਨੂੰ ਦੋ ਮਿੰਟ ਹੋਏ ਆ ਮਿਲੇ ਇਹਨੂੰ, ਠੀਕ ਆ। ਦੋ ਤਿੰਨ ਬਿਸਕੁਟ ਪਾਏ ਆ ਤੇ ਹੁਣ ਮੇਰੇ ਮਗਰ ਮਗਰ ਆਉਂਦਾ। ਆ ਜਾ ਆ ਜਾ, ਲੈ ਉਹਦੇ ਹੀ ਆ ਗਿਆ। ਆ ਜਾ ਬਈ। ਇਹ ਹੁੰਦਾ ਪਿਆਰ। ਜੇ ਆਪਾਂ ਆਕੜ ਦੇ ਮੂਹਰੋਂ ਹੰਕਾਰ ਕਰਾਂਗੇ ਤੇ ਜਾਨਵਰ ਵੀ ਨਹੀਂ ਪਿਆਰ ਕਰਦੇ, ਬੰਦੇ ਨੇ ਤਾਂ ਕਰਨਾ ਕੀ ਆ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਦੇਖੋ ਵੀ ਬਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਹੁੰਦਾ ਬਾਈ ਪਿਆਰ।